ਸਮਾਂ ਨਿਗਰਾਨ, ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਲੱਗਾ ਹਾਂ। ਸਾਂਝੀ ਕੰਧ ਕਹਾਣੀ ਦਾ ਨਾਮ ਹੈ। santokh singh dheer ਦੀ ਕਹਾਣੀ ਹੈ। santokh singh dheer ਦੀਆਂ ਕਹਾਣੀਆਂ ਨੂੰ punjabi ਪੇਂਡੂ ਜੀਵਨ ਦਾ ਮਹਾਨ ਕੋਸ਼ ਆਖਿਆ ਜਾਂਦਾ ਹੈ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ। ਮਹਾਨ ਕੋਸ਼ ਦੇ ਵਿੱਚ punjabi ਭਾਸ਼ਾ ਦੇ ਵਿੱਚ ਜਿੰਨੇ ਸ਼ਬਦ ਨੇ ਲਗਭਗ ਉਹਨਾਂ ਦਾ ਅਰਥ ਦਿੱਤਾ ਗਿਆ ਹੈ। ਤੇ ਕਹਾਣੀ ਸ਼ੁਰੂ ਹੁੰਦੀ ਹੈ ਕਿ ਅੱਠ ਮਹੀਨਿਆਂ ਦੀ ਖੱਜਲ ਖੁਆਰੀ ਤੋਂ ਬਾਅਦ ਕਪੂਰ ਸਿੰਘ ਮਸਾਂ ਹੀ ਆਪਣੇ ਘਰ ਬਣਾਉਣ ਦੀ ਪੁੱਜਤ ਵਿੱਚ ਆਇਆ ਸੀ, ਪਰ ਅੜਿੱਕਾ ਪੈ ਗਿਆ ਸਾਂਝੀ ਕੰਧ ਤੇ ਆ ਕੇ। ਇਹ ਕੰਧ ਉਹਦੇ ਚਾਚੇ ਦੇ ਲੜਕੇ ਦਰਬਾਰੇ ਨਾਲ ਸਾਂਝੀ ਸੀ ਤੇ ਪਿਛਲੀਆਂ ਬਰਸਾਤਾਂ ਦੇ ਵਿੱਚ ਕਪੂਰ ਸਿੰਘ ਦਾ ਘਰ ਢਹਿ ਢੇਰੀ ਹੋ ਗਿਆ ਸੀ। ਘਰ ਤਾਂ ਹੋਰ ਵੀ ਢਹੇ ਸੀ ਪਿੰਡ ਦੇ ਵਿੱਚ, ਪਰ ਕਪੂਰ ਸਿੰਘ ਦਾ ਘਰ ਢਹਿਣਾ ਸਾਰੇ ਪਿੰਡ ਦੇ ਵਿੱਚ ਬਹੁਤ ਵੱਡੀ ਦੁਰਘਟਨਾ ਮੰਨਿਆ ਗਿਆ, ਕਿਉਂਕਿ ਉਹਦੇ ਘਰ ਦਾ ਇੱਕ ਵੀ ਖਣ ਬਚਿਆ ਨਹੀਂ ਸੀ। ਉਹਨੇ ਘਰ ਬਣਾਉਣ ਵਾਸਤੇ ਜ਼ਿਲ੍ਹੇ ਦੇ ਸਰਕਾਰੀ ਦਫ਼ਤਰਾਂ ਵਿੱਚ ਗੇੜੇ ਮਾਰਨੇ ਸ਼ੁਰੂ ਕਰਤੇ, ਪਰ ਕੁਝ ਚਿਰ ਬਾਅਦ ਉਹਨੂੰ ਪਤਾ ਲੱਗ ਗਿਆ ਕਿ ਇੱਥੇ ਤਾਂ ਵਜ਼ੀਰਾਂ ਦੀਆਂ ਸਿਫਾਰਸ਼ਾਂ ਚੱਲਦੀਆਂ ਏ। ਉੱਥੋਂ ਉਹਨੂੰ ਕਰਜ਼ਾ ਨਹੀਂ ਮਿਲਿਆ। ਫਿਰ ਵਿਚਾਰੇ ਨੇ ਹਾਰ ਕੇ ਆਪਣੀ ਜਿਹੜੀ ਜ਼ਮੀਨ ਹੈ, ਦਸ ਵਿੱਘੇ ਜ਼ਮੀਨ ਹੈ, ਉਹ ਬੈਅ ਕਰ ਦਿੱਤੀ। ਉਹਦੇ ਨਾਲ ਪੈਸੇ ਆ ਗਏ, ਫਿਰ ਪੈਸਿਆਂ ਦੇ ਨਾਲ ਇੱਟਾਂ ਦਾ ਪ੍ਰਬੰਧ ਹੋ ਗਿਆ, ਸੀਮੈਂਟ ਦਾ ਪ੍ਰਬੰਧ ਹੋ ਗਿਆ ਤੇ ਕੰਮ ਸ਼ੁਰੂ ਹੋਣ ਵਾਲਾ ਸੀ, ਪਰ ਅੜਿੱਕਾ ਪੈਂਦਾ ਸੀ ਦਰਬਾਰੇ ਵਾਲੀ ਸਾਂਝੀ ਕੰਧ ਦਾ। ਉਹਦਾ ਜਿਹੜਾ ਘਰ ਸੀਗਾ ਕਪੂਰ ਸਿੰਘ ਦਾ, ਉਹਦੇ ਸਾਹਮਣੇ ਗਲੀ ਸੀ, ਗਲੀ ਦਾ ਕੋਈ ਰੌਲਾ ਨਹੀਂ ਸੀ ਤੇ ਖੱਬੇ ਪਾਸੇ ਰਾਮ ਕੌਰ ਦਾ ਘਰ ਸੀ, ਉਹਦੀ ਚਾਚੀ ਲੱਗਦੀ ਸੀ, ਉਹਦੇ ਨਾਲ ਵੀ ਕੋਈ ਰੌਲਾ ਨਹੀਂ ਸੀ। ਉਹਦੇ ਪਿਛਲੇ ਪਾਸੇ ਚੰਨਣ ਸਿੰਘ ਚੀਨੀਏ ਦੀ ਆਬਾਦੀ ਸੀ ਤੇ ਉਹਨੇ ਵੀ ਕਦੇ ਨਾ ਕਦੇ ਆਪਣਾ ਘਰ ਬਣਾਉਣਾ ਸੀਗਾ ਥਾਂ ਦੇ ਵਿੱਚ, ਇਸ ਕਰਕੇ ਅੱਧ ਦਾ ਕੰਧ ਦਾ ਅੱਧ ਦੇਣ ਤੇ ਮੰਨ ਗਿਆ। ਰੌਲਾ ਪੈਂਦਾ ਸੀ ਤਾਂ ਦਰਬਾਰੇ ਵਾਲੀ ਸੱਜੀ ਕੰਧ ਦਾ। ਇਹ ਜਿਹੜੀ ਕੰਧ ਹੈ ਉਹ ਉਹਨਾਂ ਦੇ ਬਜ਼ੁਰਗਾਂ ਨੇ ਬਣਾਈ ਹੋਈ ਕੰਧ ਸੀ, ਪੁਰਾਣੇ ਸਮਿਆਂ ਦੀ ਕੰਧ ਸੀ, ਕੱਚੀ ਕੰਧ ਸੀ, ਥਾਂ ਥਾਂ ਤੋਂ ਭਗਾਂ ਵਗਦੀਆਂ ਸੀ ਹੁਣ ਤੇ ਮਿੱਟੀ ਲਹਿੰਦੀ ਸੀ, ਥਾਂ ਥਾਂ ਤੇ ਮੋਰੀਆਂ ਹੋ ਗਈਆਂ ਸੀ, ਜਿਵੇਂ ਕਹਿੰਦੇ ਹੁੰਦੇ ਆ ਕਿ ਥੋਥੜ ਰੋਹੀ ਨੇ ਖਾਧੀ ਹੈ, ਇਸ ਤਰ੍ਹਾਂ ਦੀ ਕੰਧ ਹੋ ਗਈ ਸੀ। ਅਸਲ ਵਿੱਚ ਕੰਧ ਦੀ ਲੋੜ ਤਾਂ ਦਰਬਾਰੇ ਨੂੰ ਵੀ ਸੀ, ਪਰ ਦਰਬਾਰਾ ਇੱਕ ਲੇਖੇ ਇੱਕ ਬਹਾਨੇ ਇਹ ਕੰਧ ਬਣਾਉਣੀ ਨਹੀਂ ਚਾਹੁੰਦਾ ਸੀ, ਕਿਉਂਕਿ ਜਿਹੜਾ ਇਸ ਕੰਧ ਨਾਲ ਉਹਦਾ ਕੋਠਾ ਏ ਉਹਦੇ ਵਿੱਚ ਉਹਦਾ ਡੰਗਰ ਵੱਛਾ ਹੁੰਦਾ ਸੀ ਜਾਂ ਕੱਖ ਕੰਨਾ ਹੁੰਦਾ ਸੀ, ਤੇ ਇਹ ਜਿਹੜੀ ਕੰਧ ਹੈ ਇਹਦੀ ਅਸਲ ਲੋੜ ਕਪੂਰ ਸਿੰਘ ਨੂੰ ਸੀ। ਦਰਬਾਰੇ ਕੋਲੇ ਦੋ ਘਰ ਸੀ ਤੇ ਇੱਕ ਘਰ ਉਹਦਾ ਪਰੇ ਸੀ, ਉਹ ਪੱਕਾ ਸੀ, ਉਹਨਾਂ ਦੇ ਗੁਜ਼ਾਰੇ ਵਾਸਤੇ ਬਹੁਤ ਵਧੀਆ ਸੀ, ਪਰ ਅਸਲ ਲੋੜ ਤਾਂ ਕਪੂਰ ਸਿੰਘ ਨੂੰ ਸੀ। ਕਪੂਰ ਸਿੰਘ ਨੇ ਉਹਨੂੰ ਕਈ ਵਾਰੀ ਕਿਹਾ ਵੀ ਕਿ ਦਰਬਾਰਿਆ ਆਪਾਂ ਕੰਧ ਬਣਾ ਲਈਏ, ਪਰ ਉਹਨੇ ਕੋਈ ਹੂੰ ਹਾਂ ਨਾ ਕੀਤੀ, ਸਗੋਂ ਅੱਗਿਓਂ ਰੁੱਖਾ ਜਿਹਾ ਜਵਾਬ ਦਿੰਦਾ ਹੋਇਆ ਉਹ ਕਪੂਰ ਸਿੰਘ ਨੂੰ ਕਹਿੰਦਾ ਕਿ ਜਦੋਂ ਕੰਧਾਂ ਦੇ ਵੇਲੇ ਆਉਣਗੇ ਕੰਧਾਂ ਦੇਖੀਆਂ ਜਾਣਗੀਆਂ। ਤੇ ਇਸ ਕਰਕੇ ਕਪੂਰ ਸਿੰਘ ਬੜਾ ਤੰਗ ਸੀ, ਉਹਨੂੰ ਬੜਾ ਗੁੱਸਾ ਆਉਂਦਾ ਸੀ, ਪਰ ਉਹ ਗੁੱਸਾ ਜ਼ਾਹਰ ਨਹੀਂ ਕਰ ਸਕਦਾ ਸੀ। ਉਹਨੂੰ ਪਤਾ ਸੀ ਕਿ ਉਹਦਾ ਕੰਮ ਗੁੱਸੇ ਨਾਲ ਸੌਰਨਾ ਨਹੀਂ। ਉਹ ਸੋਚਦਾ ਹੁੰਦਾ ਸੀ ਕਿ ਸ਼ਰੀਕ ਤਾਂ ਜੇ ਮਿੱਟੀ ਦਾ ਹੋਵੇ ਉਹ ਵੀ ਮਾੜਾ ਹੁੰਦਾ ਏ। ਤੇ ਫਿਰ ਉਹਨੇ ਇਹ ਕੀਤਾ ਕਿ ਚਾਚੀ ਰਾਮ ਕੌਰ ਨੂੰ, ਚੰਨਣ ਸਿੰਘ ਚੀਨੀਏ ਨੂੰ ਕਿਹਾ ਕਿ ਜਾਂ ਹੋਰ ਆਂਢ ਗੁਆਂਢ ਦੇ ਬੰਦਿਆਂ ਨੂੰ ਕਿਹਾ ਕਿ ਦਰਬਾਰੇ ਨਾਲ ਗੱਲ ਕਰੋ, ਪਰ ਉਹਨੇ ਕਿਸੇ ਦੀ ਗੱਲ ਨਹੀਂ ਸੁਣੀ। ਦਰਬਾਰਾ ਤਾਂ ਰੱਸੀ ਦਾ ਸੱਪ ਬਣਿਆ ਬੈਠਾ ਸੀ। ਫਿਰ ਉਹਨੇ ਸੋਚਿਆ ਕਪੂਰ ਸਿੰਘ ਨੇ ਕਿ ਮੈਂ ਆਪ ਹੀ ਦੁਬਾਰੇ ਫਿਰ ਗੱਲ ਕਰਕੇ ਦੇਖਾਂ, ਕੀ ਪਤਾ ਕੋਈ ਗੱਲ ਉਹਦੇ ਅਕਲ ਵਿੱਚ ਪੈ ਜਾਵੇ। ਤੇ ਉਹ ਅਗਲੇ ਦਿਨ ਸਵੇਰੇ ਸਵਖਤੇ ਉਹਦੇ ਘਰ ਮੂਹਰੇ ਦਰਵਾਜ਼ੇ ਮੂਹਰੇ ਖੜ੍ਹ ਕੇ ਉਹਨੂੰ ਆਵਾਜ਼ ਮਾਰਦਾ, ਥੋੜ੍ਹਾ ਔਹਲ ਕੇ ਕਹਿੰਦਾ ਏ, ਤੇ ਅੰਦਰੋਂ ਆਵਾਜ਼ ਦਾ ਜਿਹੜਾ ਜਵਾਬ ਹੈ ਉਹਦੀ ਕੁੜੀ ਦਰਬਾਰੇ ਦੀ ਹਰਬੰਸ ਕੌਰ ਦਿੰਦੀ ਹੈ। ਉਹ ਕਹਿੰਦੀ ਕਿ ਉਹ ਤਾਂ ਪਟਵਾਰੀ ਕੰਨੀ ਗਿਆ ਏ। ਤੇ ਕਪੂਰ ਸਿੰਘ ਸੋਚਦਾ ਕਿ ਮੈਂ ਵੀ ਉਹਦੇ ਪਿੱਛੇ ਜਾ ਵੜਾਂ, ਚਾਰ ਬੰਦੇ ਹੋਣਗੇ, ਬੰਦਿਆਂ ਦੇ ਵਿੱਚ ਗੱਲ ਕੀਤੀ ਚੰਗੀ ਹੁੰਦੀ ਹੈ। ਤੇ ਜਦੋਂ ਉਹ ਪਟਵਾਰਖਾਨੇ ਪਹੁੰਚਿਆ, ਮੰਜਿਆਂ ਤੇ ਰਾਮ ਰਤਨ ਪਟਵਾਰੀ ਤੇ ਧੰਮਾ ਸਰਪੰਚ ਤੇ ਨੰਬਰਦਾਰ ਹੋਰ ਦੋ ਚਾਰ ਬੰਦੇ ਬੈਠੇ ਸਨ, ਤੇ ਦਰਬਾਰਾ ਪਟਵਾਰੀ ਦੀ ਪੈਂਦ ਤੇ ਬੈਠਾ ਕੁਝ ਲਿਖਵਾ ਰਿਹਾ ਸੀ। ਉਹਨੇ ਸਾਰੇ ਬੰਦਿਆਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਦਰਬਾਰੇ ਨੂੰ ਕਿਹਾ ਕਿ ਦਰਬਾਰਾ ਸਿਆਂ, ਕੰਧ ਦਾ ਕਿਵੇਂ ਕਰਨਾ ਫਿਰ? ਉਹ ਕਹਿੰਦਾ ਕਿਹੜੀ ਕੰਧ? ਉਹ ਉਹਦੇ ਸਿਰ ਨੂੰ ਆਇਆ ਤੇ ਉਹਨੇ ਫਿਰ ਉਸੇ ਭਲੇ ਮਾਨਸੀ ਨਾਲ ਕਿਹਾ ਕਿ ਤੂੰ ਭੁੱਲਿਆ ਏ ਕੰਧ ਨੂੰ, ਆਪਣੀ ਉਹ ਸਾਂਝੀ ਕੰਧ। ਕਹਿੰਦਾ ਮੈਨੂੰ ਤਾਂ ਲੋੜ ਨਹੀਂ ਕੰਧ ਦੀ। ਤੇ ਕਹਿੰਦਾ ਭਾਈ ਜੇ ਤੈਨੂੰ ਲੋੜ ਨਹੀਂ ਤਾਂ ਮੈਨੂੰ ਤਾਂ ਹੈਗੀ ਐ, ਮੇਰਾ ਤਾਂ ਟੱਬਰ ਰੁਲਦਾ ਏ, ਮੇਰਾ ਕੰਮ ਅਟਕਿਆ ਫਿਰਦਾ ਏ। ਤੇ ਕਹਿੰਦਾ ਜੇ ਤੇਰਾ ਕੰਮ ਅਟਕਿਆ ਮੈਂ ਕੀ ਕਰਾਂ ਹੈਂ? ਕਹਿੰਦਾ ਆਪਾਂ ਰਲ ਮਿਲ ਕੇ ਕੰਧ ਬਣਾ ਲੈਂਦੇ ਹਾਂ, ਥੋੜ੍ਹਾ ਜ਼ੋਰ ਮੈਂ ਵੱਧ ਲਾ ਲੈਂਦਾ। ਕਹਿੰਦਾ ਲੈ ਮੇਰੇ ਸਿਰ ਤੇ ਅਹਿਸਾਨ ਕਰੇਂਗਾ। ਤੇ ਦਰਬਾਰਾ ਇੰਨੀ ਗੱਲ ਕਹਿ ਕੇ ਖਾਲੀ ਜਗ੍ਹਾ ਹਵਾ ਦੇ ਵਿੱਚ ਦੇਖਣ ਲੱਗ ਗਿਆ। ਉਹ ਕਹਿੰਦਾ ਅਹਿਸਾਨ ਨਹੀਂ, ਬਸ ਮੇਰਾ ਕੰਮ ਅਟਕਿਆ ਖੜ੍ਹਾ ਏ, ਤੂੰ ਮੇਰੇ ਵੱਲ ਦੇਖ, ਮੇਰਾ ਟੱਬਰ ਰੁਲਦਾ ਫਿਰਦਾ ਏ। ਉਹ ਕਹਿੰਦਾ ਕਿ ਫਿਰ ਮੈਂ ਕੀ ਕਰਾਂ, ਮੇਰੇ 'ਚ ਤਾਂ ਜਾਨ ਹੈ ਨਹੀਂ ਗੀ ਇੰਨੀ ਕੰਧ ਬਣਾਉਣ ਦੀ, ਮੇਰੇ ਕੋਲ ਨਾ ਹੀ ਪੈਸੇ ਆ। ਉਹ ਕਹਿੰਦਾ ਤੂੰ ਪੈਸਿਆਂ ਦੀ ਪਰਵਾਹ ਨਾ ਕਰ, ਥੋੜ੍ਹਾ ਬਹੁਤ ਤੂੰ ਮੈਨੂੰ ਪੈਸੇ ਦੇ ਤੇ ਬਹੁਤੇ ਮੈਂ ਕਰ ਲੂੰਗਾ। ਤੇ ਵਿੱਚ ਨੰਬਰਦਾਰ ਬੋਲਦਾ ਹੈ ਹੌਲੀ ਕੁ ਦਿਨੇ ਕੀ ਕਹਿੰਦਾ ਕਿ ਭਾਈ ਕਿਉਂ ਐਵੇਂ ਔਖੇ ਹੁੰਦੇ ਹੋ, ਰਲ ਮਿਲ ਕੇ ਕਰ ਲਵੋ। ਤੇ ਫਿਰ ਸਰਪੰਚ ਥੋੜ੍ਹੀ ਮਲਵੀ ਜਿਹੀ ਜੀਭ ਦੇ ਨਾਲ ਚੱਬ ਕੇ ਜੇ ਗੱਲ ਕਹਿੰਦਾ ਹੈ ਕਿ ਆਪਾਂ ਨੂੰ ਕੀ ਲੋੜ ਹੈ ਨੰਬਰਦਾਰਾ, ਆਪੇ ਦੋਵੇਂ ਭਰਾ ਏ, ਆਪਸ ਵਿੱਚ ਨਿਬੜਨਗੇ। ਇਹ ਜਦੋਂ ਗੱਲ ਕਪੂਰ ਸਿੰਘ ਸੁਣਦਾ ਏ ਤਾਂ ਉਹ ਨੰਬਰਦਾਰ ਦੀ ਚਲਾਕੀ ਨੂੰ ਤਾੜ ਜਾਂਦਾ ਏ। ਉਹਨੂੰ ਪਤਾ ਹੈ ਕਿ ਨੰਬਰਦਾਰ ਕਈ ਪਿਛਲੇ ਸਾਲਾਂ ਤੋਂ ਉਹਦੇ ਨਾਲ ਲੱਗਦਾ ਆਉਂਦਾ ਏ, ਪਰ ਦਰਬਾਰੇ ਕੱਪਲ ਨੂੰ ਇਹਨਾਂ ਗੱਲਾਂ ਦਾ ਕੀ ਪਤਾ, ਕੀ ਸ਼ਰਮ ਇਹਨਾਂ ਗੱਲਾਂ ਦੀ। ਤੇ ਜਦੋਂ ਬਾਈ ਆਪਦੇ ਭਰਾ ਕਿਸੇ ਹੋਰ ਦੇ ਹੱਕ ਵਿੱਚ ਜਾ ਵੜੇ, ਫਿਰ ਕਿਸੇ ਨੂੰ ਕੋਈ ਕੀ ਕਹਿ ਸਕਦਾ ਏ। ਤੇ ਫਿਰ ਵੀ ਉਹਨੇ ਹਲੀਮੀ ਨਹੀਂ ਛੱਡੀ, ਕਿਉਂਕਿ ਉਹਨੂੰ ਪਤਾ ਸੀ ਜੇ ਉਹ ਗੁੱਸਾ ਕਰੇਗਾ ਤਾਂ ਕੰਮ ਵਿਗੜ ਸਕਦਾ ਏ। ਉਹਨੇ ਬਹੁਤ ਹਲੀਮੀ ਨਾਲ ਭਲੇ ਮਾਨਸੀ ਨਾਲ ਕਿਹਾ ਕਿ ਦਰਬਾਰਾ ਸਿਆਂ ਦੇਖ, ਆਪਾਂ ਦੋਵੇਂ ਕਬੀਲਦਾਰ ਆ, ਆਪਣੀ ਕਬੀਲਦਾਰੀ ਹੈ, ਆਪਣੇ ਟੱਬਰ ਹੈ, ਆਪਾਂ ਲੜਦੇ ਚੰਗੇ ਨਹੀਂ ਲੱਗਦੇਗੇ। ਜੇ ਛੋਟੀ ਮੋਟੀ ਕੰਧ ਹੁੰਦੀ ਤਾਂ ਮੈਂ ਆਪ ਹੀ ਕੱਢ ਲੈਂਦਾ, ਪਰ ਹੁਣ ਐਡੀ ਵੱਡੀ ਚਾਲੀ ਫੁੱਟ ਲੰਬੀ ਕੰਧ ਹੈ, ਚੌਦਾਂ ਫੁੱਟ ਉੱਚੀ ਹੈ ਤੇ ਦੂ ਡੂਢ ਇੱਟ ਚੌੜੀ ਹੈ, ਮੈਂ ਇਕੱਲਾ ਕਿਵੇਂ ਕਰਾਂ? ਜੇ ਕੋਈ ਕੰਧੋਲੀ ਹੁੰਦੀ ਤਾਂ ਮੈਂ ਕਰ ਲੈਂਦਾ, ਮੈਂ ਤੈਨੂੰ ਕਹਿਣਾ ਹੀ ਨਹੀਂ ਸੀਗਾ।
ਤੇ ਕਹਿੰਦਾ ਕਿ ਤੂੰ ਏਦਾਂ ਕਰਦਾ, ਮੈਂ ਬਹੁਤਾ ਭਾਰ ਚੱਕ ਲੈਂਦਾ ਏ, ਥੋੜ੍ਹਾ ਤੂੰ ਚੱਕ ਲਈ। ਤੇ ਇਹ ਗੱਲ ਸੁਣ ਕੇ ਦਰਬਾਰਾ ਥੋੜ੍ਹਾ ਢਿੱਲਾ ਹੋ ਗਿਆ, ਉਹਦੀ ਅੜਬਾਈ ਠੰਡੀ ਹੋ ਗਈ, ਉਹਦੇ ਮੱਠ ਮੱਥੇ 'ਤੇ ਜਿਹੜੀਆਂ ਘੁੱਟੀਆਂ ਸੀਗੀਆਂ ਉਹ ਥੋੜ੍ਹੀਆਂ ਢਿੱਲੀਆਂ ਪੈਣ ਲੱਗ ਗਈਆਂ। ਇੱਕ ਵਾਰੀ ਉਹਦਾ ਜੀਅ ਕੀਤਾ ਕਿ ਮੈਂ ਕਪੂਰ ਸਿੰਘ ਨੂੰ ਹਾਂ ਕਰ ਦੇਵਾਂ। ਫਿਰ ਇੱਕ ਪਾਸਿਓਂ ਸਰਪੰਚ ਦਾ ਖੰਗੂਰਾ ਆਇਆ। ਖੰਗੂਰੇ ਦੇ ਵਿੱਚ ਬਹੁਤ ਹਲਕੇ ਜਿਹੇ ਉਹਨੇ ਖੰਗੂਰਾ ਮਾਰਿਆ, ਉਹਦੇ ਵਿੱਚ ਜਿਹੜੀ ਚਲਾਕੀ ਸੀ ਬੇ ਬੇਮਲੂਮੀ ਦੀ, ਸਿਰਫ ਦਰਬਾਰੇ ਨੂੰ ਪਤਾ ਲੱਗਿਆ ਉਹਦਾ। ਤੇ ਫਿਰ ਦਰਬਾਰਾ ਫਿਰ ਗੁੱਸੇ ਹੋ ਗਿਆ, ਉਹਦੇ ਮੱਥੇ 'ਤੇ ਉਹ ਘੁੱਟੀਆਂ ਫਿਰ ਉੱਗ ਆਈਆਂ। ਉਹ ਫਿਰ ਗੁੱਸੇ ਹੋ ਕੇ ਬੋਲਿਆ ਕਿ ਮੇਰੇ ਵਿੱਚ ਇੰਨੀ ਜਾਨ ਹੈ ਨਹੀਂ ਗੀ, ਨਾ ਇੰਨੀ ਪੁੱਗਤ ਹੈ, ਮੇਰੇ ਕੋਲ ਪੈਸੇ ਹੈ ਨਹੀਂ ਗੇ। ਉਹ ਕਹਿੰਦਾ ਕਿ ਕਪੂਰ ਸਿੰਘ ਕਹਿੰਦਾ ਉਸੇ ਭਲੇ ਮਾਨਸੀ ਨੇ ਕਿ ਜੇ ਤੇਰੇ ਕੋਲ ਪੈਸੇ ਹੈ ਨਹੀਂ ਗੇ, ਪੈਸੇ ਇਸ ਵਾਰ ਮੈਂ ਲਾ ਦਿੰਦਾ, ਤੂੰ ਅਗਲੀ ਵਾਰ ਦੇ ਦੀਂ। ਤੇ ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ, ਉਹ ਕਿਸੇ ਵੀ ਰਾਹ 'ਤੇ ਨਹੀਂ ਆਉਂਦਾ ਸੀਗਾ, ਕਿਸੇ ਵੀ ਗੱਲ 'ਤੇ ਨਹੀਂ ਆਉਂਦਾ ਸੀਗਾ। ਉਹ ਕਹਿੰਦਾ ਕਿ ਮੈਂ ਕਹਿ ਹੀ ਦਿੱਤਾ ਕਿ ਮੈਂ ਕੰਧ ਕਰਨੀ ਹੋਈ ਨਹੀਂ। ਉਹ ਕਹਿੰਦਾ ਵੀ ਭਾਈ ਜੇ ਮੈਂ ਇਕੱਲਾ ਕੰਧ ਕਰਦਾ ਏ ਤਾਂ ਮੇਰਾ ਬਹੁਤ ਖਰਚਾ ਹੋ ਜਾਏਗਾ। ਤੇ ਫਿਰ ਉਹਨੂੰ ਹੋਰ ਵੀ ਬੰਦੇ ਸਮਝਾਉਣ ਲੱਗ ਗਏ। ਪਟਵਾਰੀ ਕਹਿੰਦਾ ਕਿ ਕਿਉਂ ਐਵੇਂ ਹੈ ਨਾ ਆਪਸ ਵਿੱਚ ਖੈਬੜਦੇ ਹੋ, ਉਹਦੀ ਗੱਲ ਮੰਨ ਲੈ, ਤੂੰ ਕਰ ਲੈ। ਤੇ ਉਹ ਪਟਵਾਰੀ ਨੂੰ ਅੱਗਿਓਂ ਮੂਹਰੋਂ ਪੈ ਗਿਆ, ਕਹਿੰਦਾ ਤੈਨੂੰ ਨਹੀਂ ਪਤਾ ਪਟਵਾਰੀ ਸਾਹਿਬ, ਤੇ ਉਹਨੂੰ ਤਾੜਤਾ ਉਹਨੇ। ਪਟਵਾਰੀ ਵਿਚਾਰਾ ਚੁੱਪ ਕਰ ਗਿਆ, ਹੁਣ ਲੱਕੜ ਤੋਂ ਹੇਠੀ ਕੌਣ ਕਰਾਵੇ। ਤੇ ਇੱਦਾਂ ਗੱਲਾਂ ਹੁੰਦੀਆਂ ਗਈਆਂ। ਜਦੋਂ ਦਰਬਾਰੇ ਨੂੰ ਲੱਗਿਆ ਕਿ ਮੈਂ ਹੁਣ ਇਹਦੀ ਕੋਈ ਗੱਲ ਹੀ ਨਹੀਂ ਮੰਨਣੀ ਗੀ, ਕਪੂਰ ਸਿੰਘ ਨੂੰ ਵੀ ਲੱਗਿਆ ਕਿ ਇਹ ਕਿਸੇ ਗੱਲ 'ਤੇ ਨਹੀਂ ਆਉਂਦਾ, ਪਰ ਉਹ ਹੋਰ ਹਲੀਮੀ ਦੇ ਨਾਲ, ਹੋਰ ਭਾਈਬੰਦੀ ਦੇ ਨਾਲ ਉਹਨੂੰ ਸਮਝਾ ਰਿਹਾ ਸੀਗਾ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਮੈਂ ਗੁੱਸਾ ਕਰ ਗਿਆ ਤਾਂ ਗੱਲ ਵਿਗੜ ਸਕਦੀ ਹੈ। ਉਹਨੇ ਫਿਰ ਉਹਨੂੰ ਹਲੀਮੀ ਦੇ ਨਾਲ ਕਿਹਾ ਕਿ ਦਰਬਾਰਾ ਸਿਆਂ, ਕਿ ਆਪਣੀ ਕੰਧ ਸਾਂਝੀ ਕੰਧ ਹੈ, ਬਜ਼ੁਰਗਾਂ ਦੀ ਸਾਂਝੀ ਕੰਧ ਹੈ, ਆਪਾਂ ਦੋਵੇਂ ਮਿਲ ਕੇ ਕਰ ਲੈਂਦੇ ਹਾਂ। ਪਰ ਉਹ ਉਹਨੂੰ ਜਿਵੇਂ ਇੱਕ ਹੋਰ ਖੰਗੂਰਾ ਸੁਣਿਆ ਸਰਪੰਚ ਦਾ, ਉਹਦੇ ਵਿੱਚ ਜਿਵੇਂ ਓਪਰੀ ਹਵਾ ਆ ਗਈ ਹੋਵੇ, ਤੇ ਉਹ ਕਹਿੰਦਾ ਮੈਂ ਕਰਨੀ ਹੀ ਨਹੀਂ ਕੰਧ। ਉਹ ਕਹਿੰਦਾ ਵੀ ਇੱਦਾਂ ਕਰ, ਜੇ ਤੂੰ ਸਾਰੀ ਇੱਟਾਂ ਦੀ ਨਹੀਂ ਕਰਨੀ ਗੀ ਤਾਂ ਆਪਾਂ ਇੱਕ ਇੱਟ ਦੀ ਕਰ ਲੈਂਦੇ ਹਾਂ, ਅੱਧੀ ਕਰ ਲੈਂਦੇ ਹਾਂ। ਉਹ ਕਹਿੰਦਾ ਮੈਂ ਅੱਧੀ ਵੀ ਨਹੀਂ ਕਰਨੀ। ਉਹ ਕਹਿੰਦਾ ਕੱਚੀ ਕਰ ਲੈਂਦੇ ਹਾਂ। ਉਹ ਕਹਿੰਦਾ ਮੈਂ ਨਾ ਕੱਚੀ ਨਾ ਪੱਕੀ, ਮੈਂ ਕਰਨੀ ਹੀ ਨਹੀਂ। ਕਹਿੰਦਾ ਆਪਾਂ ਫਿਰ ਕੀ ਕਰੀਏ ਹੋਰ? ਕਹਿੰਦਾ ਮੈਂ ਤੈਨੂੰ ਇੱਕ ਵਾਰੀ ਕਹਿ ਤਾ, ਮੈਨੂੰ ਨਾ ਕਹੀਂ, ਮੈਨੂੰ ਨਹੀਂ ਲੋੜ, ਮੈਨੂੰ ਨਹੀਂ ਚਾਹੀਦੀ ਕੰਧ। ਤੇ ਇਹ ਸੁਣ ਕੇ ਕੋਈ ਵਿੱਚੋਂ ਬੋਲਿਆ ਕਿ ਇਹ ਤਾਂ ਬਾਈ ਵਿਅੱਜੇ ਹੈ, ਮਤਲਬ ਇਹ ਤਾਂ ਧੱਕਾ ਏ। ਤੇ ਇਹ ਸੁਣ ਕੇ ਕਪੂਰ ਨੂੰ ਵੀ ਥੋੜ੍ਹਾ ਗੁੱਸਾ ਆ ਗਿਆ, ਤੇ ਪਰ ਫਿਰ ਵੀ ਉਹਨੇ ਹਲੀਮੀ ਦੇ ਨਾਲ ਆਪਣਾ ਗੁੱਸਾ ਕੰਟਰੋਲ ਕਰਦੇ ਹੋਏ ਪਰ ਥੋੜ੍ਹਾ ਤੇਜ਼ੀ ਨਾਲ ਬੋਲਿਆ, ਕਹਿੰਦਾ ਕਿ ਫਿਰ ਦਰਬਾਰਾ ਸਿਆਂ, ਜੇ ਮੈਂ ਕੰਧ ਕਰ ਲਵਾਂ ਤੂੰ ਉੱਤੇ ਸ਼ਤੀਰ ਤਾਂ ਨਹੀਂ ਧਰੇਂਗਾ? ਤੇ ਅੱਗਿਓਂ ਦਰਬਾਰਾ ਬੋਲਦਾ ਏ ਆਕੜ ਕੇ, ਪੂਰੀ ਹਿੱਕ ਥਾਪੜ ਕੇ, ਕਹਿੰਦਾ ਮੈਂ ਮਾਲਕ ਹਾਂ ਕੰਧ ਦਾ, ਮੈਨੂੰ ਕੌਣ ਹਟਾਊਗਾ ਸ਼ਤੀਰ ਧਰਨ ਤੋਂ ਉੱਤੇ? ਤੇ ਕਹਿੰਦਾ ਫਿਰ ਵੀ ਤੂੰ ਮੈਨੂੰ ਪੈਸੇ ਦੇ, ਮੇਰੀ ਆਪਣੀ ਕੰਧ ਸਾਂਝੀ ਹੈ ਤਾਂ ਤੂੰ ਮੈਨੂੰ ਅੱਧ ਦੇ। ਪਰ ਅੱਧ 'ਤੇ ਉਹ ਮੰਨਦਾ ਨਹੀਂ ਸੀ।
ਕਹਿੰਦਾ ਫਿਰ ਤੂੰ ਜਦੋਂ ਮੈਂ ਕੰਧ ਢਾਈ ਉਦੋਂ ਤੂੰ ਨਾਲ ਤਾਂ ਖੜੀ ਨਾ, ਕੋਲ ਤਾਂ ਖੜੀ, ਤੇਰਾ ਉੱਥੇ ਖੜੇ ਹੋਣਾ ਜ਼ਰੂਰੀ ਹੈ, ਤੂੰ ਆਧੀ ਹੈ ਕੰਧ ਦਾ, ਤੇ ਕੰਧ ਦਾ ਜਿਹੜਾ ਸਾਰਾ ਮਲਬਾ ਹੋਏਗਾ ਉਹਨੂੰ ਆਪਣੇ ਘਰੇ ਸਾਂਭਣਾ, ਸ਼ਤੀਰ ਰੱਖਣੇ ਕੰਧ ਥੱਲੇ, ਬੱਲੀਆਂ ਦੇਣੀਆਂ, ਉਹਦੇ 'ਚ ਤੇਰਾ ਖੜੇ ਹੋਣਾ ਜ਼ਰੂਰੀ ਹੈ। ਉਹ ਕਹਿੰਦਾ ਤੂੰ ਖੜਨ ਦੀ ਗੱਲ ਕਰਦਾ, ਮੈਂ ਅੱਗ ਨਹੀਂ ਲਾਉਂਦਾ ਕੰਧ ਨੂੰ। ਦਰਬਾਰਾ ਗੁੱਸੇ 'ਚ ਬੋਲਦਾ ਏ, ਕਹਿੰਦਾ ਕਿ ਮੈਂ ਤਾਂ ਤੇਰੇ 'ਤੇ ਰਿਪੋਰਟ ਦੇਣੀ ਆ ਸਰਦਾਰ ਜੀ, ਤੂੰ ਕਹਿੰਦਾ ਮਤਲਬ ਤੇਰੀ ਕੰਧ ਡਿੱਗ ਪਈ, ਤੇਰਾ ਘਰ ਡਿੱਗ ਪਿਆ ਤੇ ਤੇਰੀ ਕੰਧ ਦੇ ਨਾਲ ਮੇਰਾ ਕੋਠਾ ਏ, ਤੇ ਤੇਰੀ ਹੁਣ ਕੰਧ ਨੰਗੀ ਹੋ ਗਈ ਹੈ, ਜੇ ਕੰਧ ਤੇਰੀ ਨੰਗੀ ਮੇਰਾ ਬਰਸਾਤਾਂ ਦੇ ਵਿੱਚ ਕੋਠਾ ਲੈ ਤੁਰੀ ਫੇਰ। ਕਹਿੰਦਾ ਮੈਂ ਤਾਂ ਤੇਰੇ 'ਤੇ ਰਿਪੋਰਟ ਦੇਣੀ ਹੈ। ਤੇ ਦਰਬਾਰਾ ਫਿਰ ਜਦੋਂ ਐਂ ਬੋਲਿਆ, ਕਪੂਰ ਸਿੰਘ ਨੂੰ ਗੁੱਸਾ ਆ ਗਿਆ ਤੇ ਉਹ ਕਹਿੰਦਾ ਕਿ ਤੂੰ ਦੇ ਲੈ ਜਿਹੜੀ ਰਿਪੋਰਟ ਦੇਣੀ ਹੈ, ਮੈਨੂੰ ਪਤਾ ਏ ਤੇਰੇ 'ਚ ਕਿਹੜਾ ਵਕੀਲ ਬੋਲਦਾ ਏ, ਮੈਂ ਰਿਪੋਰਟ ਦੇਊਗਾ ਮੇਰੇ 'ਤੇ ਨਗੌਰਾ ਇਹ। ਤੇ ਕਹਿੰਦਾ ਮੈਂ ਜਾਨਾ, ਮੈਂ ਢਾਉਣਾ ਕੰਧ, ਤੂੰ ਦੇਖ ਲਈ, ਰੋਕ ਕੇ ਹਟਾਈ ਫਿਰ ਮੈਨੂੰ। ਤੇ ਦਰਬਾਰਾ ਆਪਣੇ ਜਿਹੜਾ ਭਰਾ ਕਪੂਰ ਹੈ ਉਹ ਤੋਂ ਛੋਟਾ ਸੀ ਤੇ ਸਰੀਰ ਦਾ ਵੀ ਲਿੱਸਾ ਸੀ, ਪਰ ਕਹਿੰਦੇ ਹੁੰਦੇ ਚੁੱਕ ਬੁਰੀ ਹੁੰਦੀ ਹੈ, ਕਿਉਂਕਿ ਕਹਿੰਦੇ ਕਿ ਜੇ ਭਰਾ ਦੋਸਤ ਹੋਵੇ ਤਾਂ ਭਰਾ ਵਰਗਾ ਕੋਈ ਦੋਸਤ ਨਹੀਂ, ਪਰ ਜੇ ਭਰਾ ਦੁਸ਼ਮਣ ਬਣ ਜਾਵੇ ਤਾਂ ਭਰਾ ਵਰਗਾ ਕੋਈ ਦੁਸ਼ਮਣ ਵੀ ਨਹੀਂ। ਉਹਨੂੰ ਚੁੱਕ ਸੀ ਸਰਪੰਚ ਦੀ ਤੇ ਉਹ ਖੜਾ ਹੋ ਗਿਆ, ਬਾਹਾਂ ਚਾੜ੍ਹਦਾ ਹੋਇਆ ਤੈਂਗੜ ਕੇ ਬੋਲਿਆ ਕਿ ਤੂੰ ਕੌਣ ਹੁੰਦਾ ਹੈ ਮੈਨੂੰ ਏਦਾਂ ਬੋਲਣ ਵਾਲਾ, ਜਾ ਤੂੰ ਹੱਥ ਲਾ ਕੇ ਦਿਖਾ ਕੰਧ ਨੂੰ। ਤੇ ਉਹ ਖੈਬੜੀ ਪੈਂਦੇ, ਲੜ ਪੈਂਦੇ, ਉਹਨਾਂ ਦੇ ਵਿੱਚ ਨੰਬਰਦਾਰ ਆ ਗਿਆ। ਨੰਬਰਦਾਰ ਨੇ ਦਰਬਾਰੇ ਨੂੰ ਰੋਕਤਾ ਤੇ ਕਪੂਰ ਸਿੰਘ ਨੂੰ ਸੈਂਤ ਮਾਰ ਕੇ ਕਿਹਾ ਕਿ ਤੂੰ ਜਾ ਆਪਦੇ ਘਰੇ ਜਾ। ਕਪੂਰ ਸਿੰਘ ਉੱਥੋਂ ਤੁਰਿਆ ਆਇਆ, ਪਰ ਤੁਰਦਾ ਤੁਰਦਾ ਉਹ ਬੋਲਦਾ ਹੈ ਕਿ ਮੈਂ ਜਾਨਾ ਕੰਧ ਢਾਉਣਾ ਜਾ ਕੇ, ਤੂੰ ਰੋਕੀ ਸਹੀ ਫਿਰ, ਮੈਂ ਦੇਖਦਾ ਏ ਤੂੰ ਕਿਵੇਂ ਨਹੀਂ ਅੱਧ ਦਿੰਦਾ। ਏਦਾਂ ਬੋਲਦਾ ਬੋਲਦਾ ਉਹ ਉੱਥੋਂ ਨਿਕਲ ਜਾਂਦਾ ਹੈ ਤੇ ਪਿੰਡ ਦੇ ਵਿੱਚ ਗੱਲ ਫੈਲ ਜਾਂਦੀ ਹੈ। ਸਾਰੇ ਪਿੰਡ ਵਾਲੇ ਦਰਬਾਰੇ ਨੂੰ ਕਹਿੰਦੇ ਆ ਕਿ ਭਾਈ ਦਰਬਾਰੇ ਵਾਸਤੇ ਕਿੰਨੀ ਮਾੜੀ ਗੱਲ ਹੈ, ਕਿਸੇ ਰਾਹ 'ਤੇ ਨਹੀਂ ਆਉਂਦਾ, ਕਿਸੇ ਗੱਲ 'ਤੇ ਨਹੀਂ ਆਉਂਦਾ। ਉੱਧਰ ਕਪੂਰ ਸਿੰਘ ਘਰੇ ਜਾ ਕੇ ਦੋ ਚਿੱਤੀ ਵਿੱਚ ਪੈ ਜਾਂਦਾ ਹੈ ਕਿ ਉਹ ਘਰ ਬਣਾਵੇ ਜਾਂ ਨਾ ਬਣਾਵੇ। ਇਹ ਤਾਂ ਕਹਿੰਦਾ ਕਿ ਮੈਂ ਖੇਤਾਂ ਦੇ ਵਿੱਚ ਜਾ ਕੇ ਘਰ ਪਾ ਲਵਾਂ, ਪਰ ਕਹਿੰਦਾ ਜੇ ਘਰ ਮੈਂ ਪਾ ਲਿਆ ਹੈ ਨਾ, ਤਿੰਨ ਪਾਸੇ ਪੱਕੀਆਂ ਕੰਧਾਂ ਹੋ ਗਈਆਂ, ਇੱਕ ਕੱਚੀ ਕੰਧ ਰਹੂਗੀ, ਉਹ ਸਾਰੇ ਘਰ ਦੀ ਜਖਣਾ ਵੱਢ ਦਊਗੀ। ਫਿਰ ਕਹਿੰਦਾ ਮੈਂ ਕੀ ਕਰਾਂ, ਉਹ ਸੋਚ ਰਿਹਾ ਹੈ ਆਪਣੇ ਮਨ ਦੇ ਵਿੱਚ, ਇਸੇ ਦੋ ਚਿੱਤੀ ਦੇ ਦੋ ਚਿੱਤੀ ਦੇ ਵਿੱਚ ਹੈ। ਤੇ ਸੋਚਦਾ ਸੋਚਦਾ ਉਹ ਸੋਚਦਾ ਹੈ ਕਿ ਦੇਖੀ ਜਾਊਗੀ ਜੋ ਹੋਊਗਾ, ਇੱਕ ਵਾਰੀ ਕੰਧ ਘਰ ਸ਼ੁਰੂ ਕਰਦੇ ਹਾਂ, ਜਦੋਂ ਕੰਧ 'ਤੇ ਗੱਲ ਆਊਗੀ ਉਦੋਂ ਕੋਈ ਨਾ ਕੋਈ ਰਾਹ ਨਿਕਲ ਆਊਗਾ। ਕਹਿੰਦਾ ਕਿ ਕੰਮ ਤਾਂ ਅੱਜ ਤੱਕ ਕਿਸੇ ਦਾ ਰੁਕਿਆ ਹੀ ਨਹੀਂ, ਅੜਕਿਆ ਹੀ ਨਹੀਂ ਗਾ। ਤੇ ਇੱਦਾਂ ਕਰਦਾ ਕਰਦਾ ਸੋਚਦਾ ਸੋਚਦਾ ਉਹ ਮਜ਼ਦੂਰਾਂ ਨੂੰ ਕਹਿ ਆਉਂਦਾ ਏ। ਤੇ ਪਿੰਡ ਵਾਲੇ ਤਾਂ ਉਹਨੂੰ ਕਹਿੰਦੇ ਸੀ, ਕੁਝ ਲੋਕ ਕਹਿੰਦੇ ਸੀ ਕਿ ਤੂੰ ਅਰਜ਼ੀ ਦੇ ਜਾ ਕੇ ਡਿਪਟੀ ਦੇ, ਪਰ ਉਹ ਸਮਝਦਾ ਸੀ ਕਿ ਜੇ ਮੈਂ ਇਸ ਚੱਕਰ ਵਿੱਚ ਪੈ ਗਿਆ, ਹਾੜ ਜੇਠ ਦੇ ਜਿਹੜੇ ਦਿਨ ਆ, ਵੱਡੇ ਦਿਨ, ਉਹ ਲੰਘ ਜਾਣਗੇ, ਸਿਆਲਾਂ ਦੇ ਦਿਨ ਆ ਜਾਣਗੇ ਤੇ ਸਿਆਲਾਂ ਦੇ ਵਿੱਚ ਮਿਸਤਰੀਆਂ ਤੋਂ ਕੰਮ ਹੀ ਨਹੀਂ ਨਿਬੜਿਆ ਕਰਨਾ। ਇਸ ਕਰਕੇ ਉਹ ਇਸ ਚੱਕਰ ਦੇ ਵਿੱਚ ਪਿਆ ਹੀ ਨਹੀਂ। ਅਗਲੇ ਦਿਨ ਮਜ਼ਦੂਰਾਂ ਨੇ ਚਾਚੀ ਰਾਮ ਕੌਰ ਵਾਲੀ ਕੰਧ ਢਾਹ ਕੇ ਉਹਦੀਆਂ ਨੀਹਾਂ ਕੱਢਣੀਆਂ ਸ਼ੁਰੂ ਕਰਤੀਆਂ। ਤਿੰਨ ਦਿਨਾਂ ਦੇ ਵਿੱਚ ਨੀਹਾਂ ਕੱਢੀਆਂ ਗਈਆਂ ਅਤੇ ਫਿਰ ਹੌਲੀ ਹੌਲੀ ਰਸੋਈ ਦੀ, ਬਰਾਂਡੇ ਦੀ, ਦਲਾਨ ਦੀਆਂ ਨੀਹਾਂ ਕੱਢੀਆਂ ਗਈਆਂ। ਹੌਲੀ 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 ਕੰਧਾਂ ਸ਼ੁਰੂ ਹੋ ਗਈਆਂ, ਉੱਪਰ ਉੱਠਣੀਆਂ ਸ਼ੁਰੂ ਹੋ ਗਈਆਂ ਅਤੇ ਚੁਗਾਠਾਂ ਬਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਕਮਰਿਆਂ ਦੀਆਂ, ਰਸੋਈ ਦੀਆਂ। ਅਤੇ ਹੌਲੀ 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 ਦਸਾਂ ਬਾਰਾਂ ਦਿਨਾਂ ਦੇ ਵਿੱਚ ਘਰ ਦਾ ਹੁਲੀਆ ਹੀ ਇੱਕੋ ਦਮ ਬਦਲ ਗਿਆ ਅਤੇ ਸਾਰਾ ਕੁਝ ਹੋ ਗਿਆ। ਬਸ ਥੋੜ੍ਹਾ ਜਿਹੜਾ ਕੰਮ ਰਹਿੰਦਾ ਸੀ, ਜਿਹੜੀ ਡਿਉਢੀ ਸੀਗੀ ਉਹ ਦਰਬਾਰੇ ਵਾਲੀ ਕੰਧ ਦੇ ਕੋਲ ਬਣਨੀ ਸੀ। ਉੱਥੇ ਅੱਠ ਫੁੱਟ 'ਤੇ ਜਾ ਕੇ ਲੈਂਟਰ ਲੱਗਣਾ ਸੀ, ਉੱਤੇ ਮਿਆਨੀ ਬਣਨੀ ਸੀ। ਸਾਰਾ ਕੰਮ ਹੋ ਗਿਆ, ਬਸ ਰੌਲਾ ਪੈਂਦਾ ਸੀ ਉਸੇ ਕੰਧ 'ਤੇ ਆ ਕੇ। ਹੁਣ ਘਰ ਇਸ ਜਗ੍ਹਾ 'ਤੇ, ਇਸ ਥਾਂ 'ਤੇ ਆ ਕੇ ਬਣ ਗਿਆ ਸੀ ਕਿ ਬਾਕੀ ਸਾਰਾ ਕੰਮ ਹੋ ਗਿਆ ਸੀ, ਇੱਕ ਵੀ ਦਿਨ ਹੁਣ ਖਾਲੀ ਨਹੀਂ ਜਾ ਸਕਦਾ ਸੀ, ਉਹ ਕੰਧ ਦਾ ਫੈਸਲਾ ਹੋਣਾ ਹੀ ਹੋਣਾ ਸੀ। ਅਤੇ ਜਦੋਂ ਕਪੂਰ ਸਿੰਘ ਦੀ ਕੋਈ ਵਾਹ ਨਹੀਂ ਚੱਲੀ ਤਾਂ ਉਹਨੇ ਪੰਚਾਇਤ ਨੂੰ ਆਪਣੇ ਘਰੇ, ਆਪਣੇ ਆਂਗਣ 'ਤੇ ਬੁਲਾਇਆ ਅਤੇ ਪੰਚਾਇਤ ਦਾ ਇਕੱਠ ਹੋ ਗਿਆ ਉਹਦੇ ਵਿਹੜੇ ਦੇ ਵਿੱਚ ਆ ਕੇ। ਅਤੇ ਪੰਚਾਇਤ ਨੇ ਦਰਬਾਰੇ ਨੂੰ ਬੁਲਾਇਆ, ਦਰਬਾਰੇ ਨੂੰ ਕਿਹਾ ਕੰਧ ਕਢਾਉਣ ਵਾਸਤੇ, ਪਰ ਦਰਬਾਰੇ ਨੇ ਬੜੇ ਪੈਰ ਜਿਹੇ ਅਟਕਾਏ ਅਤੇ ਕਹਿੰਦਾ ਕਿ ਮੇਰੀ ਕੁੜੀ ਦਾ ਵਿਆਹ ਕਰਨਾ ਮੈਂ, ਮੇਰੇ ਕੋਲ ਪੈਸੇ ਹੈ ਨਹੀਂ, ਮੇਰੇ 'ਚ ਪੁੱਜਤ ਹੈ ਨਹੀਂ। ਪਰ ਪੰਚਾਇਤ ਨੇ ਉਹਨੂੰ ਡਰਾ ਧਮਕਾ ਕੇ, ਸਮਝਾ ਕੇ ਉਹਨੂੰ ਮਨਾ ਹੀ ਲਿਆ ਅਤੇ ਮਨਾ ਲਿਆ ਅਤੇ ਸ਼ਰਤ ਰੱਖੀ ਗਈ ਕਿ ਠੀਕ ਹੈ, ਦਰਬਾਰੇ ਨੂੰ ਹਜੇ ਕੰਧ ਦੀ ਲੋੜ ਨਹੀਂ ਗੀ, ਪਰ ਉਹ 'ਤੇ ਜਿਹੜੀਆਂ ਇੱਟਾਂ ਦਾ ਅੱਧ ਹੈ ਉਹਨੂੰ ਦੇਣਾ ਪਵੇਗਾ। ਜਿਹੜੀ ਮਜ਼ਦੂਰੀ ਹੈ ਉਹ ਕਪੂਰ ਸਿੰਘ ਦੇ ਪੱਲੇ ਪੈ ਗਈ ਸਾਰੀ ਦੀ ਸਾਰੀ। ਅਤੇ ਜਿਹੜੀਆਂ ਜਿਹੜੀ ਰਕਮ ਹੈ, ਰਕਮ ਦੀਆਂ ਜਿਹੜੀਆਂ ਦੋ ਕਿਸ਼ਤਾਂ ਬਣਾਈਆਂ ਗਈਆਂ, ਇੱਕ ਨਿਮਾਣੀ ਮੌਕੇ ਅਤੇ ਇੱਕ ਅੱਗੇ ਜਿਹੜੀ ਆਉਣ ਵਾਲੀ ਲੋਹੜੀ ਹੈ ਉਹਦੇ 'ਚ ਦਿੱਤੀ ਜਾਵੇਗੀ। ਚਲੋ ਜੀ, ਕੰਮ ਚੱਲ ਪਿਆ ਅਤੇ ਅਗਲੇ ਦਿਨ ਪੰਚਾਇਤ ਦੇ ਚਾਰ ਬੰਦੇ ਆਏ ਕੰਧ ਢਵਾਉਣ ਵਾਸਤੇ। ਸਾਰਾ ਪਿੰਡ ਉੱਥੇ ਇਕੱਠਾ ਹੋ ਗਿਆ, ਇੱਕ ਮੇਲਾ ਲੱਗ ਗਿਆ ਉਹਦੇ ਘਰੇ ਆ ਕੇ ਕਪੂਰ ਸਿੰਘ ਦੇ। ਅਤੇ ਇੱਕ ਨੀਂਹ ਕੱਢੀ ਗਈ, ਕੰਧ ਢਾਈ ਗਈ। ਨੀਂਹ ਜਦੋਂ ਨਿਕਲੀ ਤਾਂ ਇੱਕ ਜਿਹੜੀ ਰੱਸੀ ਦਾ ਸਿਰਾ ਏ ਉਹ ਧੰਮਾ ਸਿੰਘ ਸਰਪੰਚ ਨੇ ਫੜ ਲਿਆ ਅਤੇ ਇੱਕ ਪਿੰਡ ਦਾ ਬੰਦ ਬੰਦਾ ਸੀ ਕਾਲੀ ਨਾਹਰ ਸਿੰਘ, ਇੱਕ ਸਿਰਾ ਉਹਨੇ ਫੜ ਲਿਆ। ਅਤੇ ਕਾਲੀ ਨਾਹਰ ਸਿੰਘ ਨੇ ਜਦੋਂ ਸਿਰਾ ਨੀਂਹ ਦੇ ਵਿੱਚ ਰੱਖਿਆ ਤਾਂ ਦਰਬਾਰਾ ਬੜਾ ਬੁਖਲਾ ਕੇ ਬੋਲਦਾ ਏ ਕਿ ਕਾਲੀਆ, ਆਪਣੇ ਇਮਾਨ ਦੇ ਨਾਲ ਇਨਸਾਫ ਕਰੀਂ। ਅਤੇ ਕਾਲੀ ਉਹਨੂੰ ਬੋਲਦਾ ਕਿ ਭਾਈ ਸਾਨੂੰ ਤਾਂ ਦੋਵੇਂ ਇੱਕ ਸਾਰ ਹੈ, ਅਸੀਂ ਕੀ ਬੇਇਨਸਾਫੀ ਕਰਨੀ ਕਿਸੇ ਨਾਲ। ਉਹਨੇ ਰੱਸੀ ਦਾ ਸਿਰਾ ਲਾਇਆ ਅਤੇ ਦੂਜੇ ਪਾਸੇ ਧੰਮਾ ਸਿੰਘ ਸਰਪੰਚ ਨੇ ਇੱਕ ਹੱਥ ਰੱਸੀ ਕਪੂਰ ਸਿੰਘ ਵੱਲ ਕਰਤੀ ਅਤੇ ਉੱਥੇ ਰੌਲਾ ਪੈ ਗਿਆ ਕਿ ਇਹ ਤਾਂ ਕੰਧ ਜਾਂਦੀ ਨਹੀਂ ਇੱਧਰ ਨੂੰ, ਇਹ ਤਾਂ ਵਿੰਗੀ ਹੋ ਜਾਊਗੀ ਇੱਥੋਂ। ਅਤੇ ਰੌਲੇ ਦੇ ਵਿੱਚ ਕਿਸੇ ਨੇ ਉੱਚੀ ਦੇਣੇ ਬੋਲਿਆ ਕਿ ਸਰਪੰਚਾ, ਰੱਸੀ ਇੱਕ ਹੱਥ ਉੱਧਰ ਨੂੰ ਕਰ ਦਰਬਾਰੇ ਵੱਲ ਨੂੰ। ਫਿਰ ਉਹਨੂੰ ਰੱਸੀ ਕਰਨੀ ਪਈ ਉੱਧਰ ਨੂੰ ਅਤੇ ਇਸ ਤਰ੍ਹਾਂ ਜਿਹੜੀ ਰੱਸੀ ਉਹ ਸਿੱਧੀ ਹੋ ਗਈ। ਅਤੇ ਮਿਸਤਰੀ ਸਾਲ ਸੁੱਟ ਕੇ ਹਜੇ ਨੀਂਹ 'ਤੇ ਇੱਕ ਇੱਟ ਰੱਖਣ ਹੀ ਲੱਗਾ ਸੀ ਅਤੇ ਦਰਬਾਰਾ ਬੋਲਿਆ, ਕਿਉਂਕਿ ਉਹਨੂੰ ਬੜੀ ਹੇਠੀ ਹੋ ਗਈ ਸੀ, ਉਹਦੀ ਜਿਹੜੀ ਹੈਂਡੋ ਭੰਨੀ ਗਈ ਸੀ ਕੰਧ ਨਾ ਕਢਵਾਉਣ ਦੀ, ਉਹਦੀ ਹਿੱਕ 'ਤੇ ਸੱਪ ਲਟ ਰਿਹਾ ਸੀ। ਅਤੇ ਦਰਬਾਰਾ ਉੱਚੀ ਦੇਣੇ ਬੋਲਦਾ ਕਿ ਇਹ ਕਿਹੋ ਜਿਹਾ ਇਨਸਾਫ ਹੈ ਬਈ, ਮੈਨੂੰ ਤਾਂ ਨਹੀਂ ਮਨਜ਼ੂਰ, ਆਖ ਸਾਰੀ ਦੀ ਸਾਰੀ ਕੰਧ ਤਾਂ ਮੇਰੇ ਵੱਲ ਆ ਗਈ।
ਤੇ ਵਿੱਚ ਫਿਰ ਕਪੂਰ ਬੋਲਦਾ ਕਿ ਆਹੋ ਆ ਗਈ ਤੇਰੇ ਸਾਰੇ ਸਾਰੇ ਦੀ ਸਾਰੀ ਕੰਧ ਤੇਰੇ ਵੱਲ, ਹੈਂ, ਚਾਰ ਬੰਦੇ ਜੋ ਖੜ੍ਹੇ ਆ। ਤੇ ਦਰਬਾਰਾ ਫਿਰ ਅੱਗਿਓਂ ਬੋਲਦਾ ਏ। ਤੇ ਫਿਰ ਉਹਨੂੰ ਕਪੂਰ ਸਿੰਘ ਹੁਣ ਬੰਦਾ ਨਰਮ ਸੀ, ਪਰ ਨਰਮਾਈ ਵੀ ਬੰਦਾ ਕਿੰਨੇ ਕੁ ਚਿਰ ਵਰਤ ਸਕਦਾ ਏ। ਫਿਰ ਉਹਨੇ ਮੁੱਕਾ ਤਾਣ ਤਾਣ ਕੇ ਕਹਿ ਹੀ ਦਿੱਤਾ, ਕਹਿੰਦਾ ਜੇ ਹੁਣ ਬੋਲਿਆ ਨਾ ਨਿਉਂ 'ਚ ਗੱਡ ਜੂ ਨਿਉਂ 'ਚ। ਤੇ ਦਰਬਾਰਾ ਅੱਗਿਓਂ ਫਿਰ ਕਹਿੰਦਾ ਕਿ ਆ ਥਾਂ ਗੱਡ ਖਾਂ ਮੈਨੂੰ ਨਿਉਂ 'ਚ, ਮੈਂ ਦੇਖਾਂ ਤੈਨੂੰ ਵੱਡੇ ਬਹਾਦਰ ਨੂੰ। ਇੱਦਾਂ ਕਹਿੰਦੇ ਕਹਿੰਦੇ ਗਾਲਾਂ ਦੀ ਵਾਛੜ ਸ਼ੁਰੂ ਹੋ ਜਾਂਦੀ ਹੈ, ਵਿਛਾੜ ਸ਼ੁਰੂ ਹੋ ਜਾਂਦੀ ਹੈ। ਤੇ ਆਪਣਾ ਜਿਹੜਾ ਕਪੂਰ ਸਿੰਘ ਦਾ ਜਿਹੜਾ ਛੋਟਾ ਭਰਾ ਏ ਉਹ ਲਾਠੀ ਚੱਕ ਲਿਆਉਂਦਾ ਏ ਉੱਧਰੋਂ, ਤੇ ਦਰਬਾਰੇ ਦਾ ਭਤੀਜਾ ਉਹ ਗੰਡਾਸੀ ਚੱਕ ਲਿਆਉਂਦਾ ਏ। ਦੋ ਹੱਥੜੀਆਂ ਦੇ ਨਾਲ ਗੰਡਾਸੀ ਦਰਬਾਰਾ ਸਿੰਘ ਕਪੂਰ ਸਿੰਘ ਦੇ ਸਿਰ 'ਚ ਮਾਰਦਾ ਏ, ਸਿਰ 'ਚੋਂ ਲਹੂ ਦੀ ਧਾਰ ਵਗ ਪੈਂਦੀ ਹੈ। ਉੱਧਰੋਂ ਫਿਰ ਕਪੂਰ ਸਿੰਘ ਉਹ 'ਤੇ ਵਾਰ ਕਰਦਾ ਏ, ਉਹਦੇ ਸਿਰ 'ਤੇ ਵੀ ਉਹ ਵੱਜਦੀ ਹੈ, ਲਾਠੀ ਵੱਜਦੀ ਹੈ ਤੇ ਉਹਦੇ 'ਚੋਂ ਵੀ ਲਹੂ ਨਿਕਲ ਆਉਂਦਾ ਏ। ਦਰਬਾਰਾ ਸਿੰਘ ਫੜ ਕੇ ਉਲਟ ਕੇ ਨਿਉਂ ਦੇ ਵਿੱਚ ਡਿੱਗ ਪੈਂਦਾ ਏ ਤੇ ਪੰਚ ਜਿਹੜੇ ਆ ਉਹ ਰੱਸੀ ਛੱਡ ਕੇ ਪਾਸੇ ਹੋ ਜਾਂਦੇ ਆ। ਇੱਦਾਂ ਪੂਰਾ ਖਿਲਾਰਾ ਪੈ ਜਾਂਦਾ ਏ। ਜਿਹੜੀਆਂ ਉਹਨਾਂ ਦੀਆਂ ਬੁੜੀਆਂ ਹੁੰਦੀਆਂ ਏ ਘਰਾਂ 'ਚੋਂ ਬਾਹਰ ਨਿਕਲ ਆਉਂਦੀਆਂ ਏ, ਉਹ ਬਾਹਾਂ ਉਲਾਰ ਉਲਾਰ ਕੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗ ਜਾਂਦੀਆਂ ਨੇ, ਰੌਲਾ ਪੈ ਜਾਂਦਾ ਏ, ਲੋਕੀ ਆਪਣੇ ਕੰਨਾਂ 'ਤੇ ਹੱਥ ਰੱਖ ਲੈਂਦੇ ਨੇ। ਇੰਨਾ ਉੱਥੇ ਕੂੜ ਛਾਣਿਆ ਜਾਂਦਾ, ਇੰਨਾ ਉੱਥੇ ਗਾਲਾਂ ਕੱਢੀਆਂ ਜਾਂਦੀਆਂ ਏ। ਤੇ ਫਿਰ ਕੁਝ ਬੰਦੇ ਵਿੱਚੋਂ ਪਿੰਡ ਦੇ ਉਹਨਾਂ ਨੂੰ ਹਟਾਉਂਦੇ ਆ, ਪਾਸੇ ਕਰਦੇ ਆ ਤੇ ਫਿਰ ਗੱਲ ਨਿਬੜ ਜਾਂਦੀ ਹੈ। ਫਿਰ ਕੁਝ ਦਿਨਾਂ ਦੇ ਵਿੱਚ ਜਿਹੜੀ ਕੰਧ ਹੈ ਉਹ ਬਣ ਜਾਂਦੀ ਹੈ, ਕੰਧ ਬਣ ਜਾਂਦੀ ਹੈ, ਜਿਹੋ ਜਿਹੀ ਸੋ ਸੋਚੀ ਸੀ ਉਹੋ ਜਿਹੀ ਬਣ ਜਾਂਦੀ ਹੈ। ਦੋਵੇਂ ਤਰ੍ਹਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਏ। ਪਰ ਜਿਹੜੀ ਗੱਲ ਦਾ ਰੌਲਾ ਸੀ ਉਹ ਗੱਲ ਹੋ ਜਾਂਦੀ ਹੈ, ਕਿਉਂਕਿ ਦੋਹੇ ਘਰਾਂ ਦੇ ਵਿੱਚ ਵੈਰ ਪੈ ਗਿਆ, ਭਰਾਵਾਂ ਦੇ ਵਿੱਚ ਵੈਰ ਪੈ ਗਿਆ, ਦੋਹਾਂ ਦਿਲਾਂ ਦੇ ਵਿੱਚ ਪਟਾਕ ਆ ਗਿਆ, ਛਟਾਕ ਆ ਗਿਆ। ਤੇ ਇਸੇ ਕਰਕੇ ਜਿਹੜੀ ਗੱਲ ਦਾ ਡਰ ਸੀ, ਕਪੂਰ ਸਿੰਘ ਡਰਦਾ ਸੀ, ਉਹੀ ਗੱਲ ਹੋ ਗਈ। ਤੇ ਪੰਜ ਛੇ ਮਹੀਨੇ ਲੰਘਦੇ ਆ, ਪਹਿਲੀ ਕਿਸ਼ਤ ਦਾ ਜਿਹੜਾ ਸਮਾਂ ਏ ਉਹ ਵੀ ਲੰਘ ਜਾਂਦਾ ਏ। ਤੇ ਕਪੂਰ ਸਿੰਘ ਨੂੰ ਪਤਾ ਸੀ ਉਹ ਜਾਣ ਕੇ ਕੋਈ ਛੇੜ ਨਹੀਂ ਛੇੜਨਾ ਚਾਹੁੰਦਾ ਸੀਗਾ ਦਰਬਾਰੇ ਕੋਲ ਜਾ ਕੇ। ਉਹਨੂੰ ਪਤਾ ਸੀ ਕਿ ਪੰਚਾਇਤ ਦੇ ਕੋਲ ਗੱਲ ਹੋਈ ਹੈ, ਲਿਖਤੀ ਇਕਰਾਰਨਾਮਾ ਹੋਇਆ ਏ। ਕਪੂਰ ਸਿੰਘ ਇਹ ਸੋਚਦਾ ਸੀ ਕਿ ਦਰਬਾਰਾ ਮੁੱਕਰ ਤਾਂ ਸਕਦਾ ਨਹੀਂ ਹੁਣ, ਤੇ ਉਹਨੇ ਹੋਰ ਛੇ ਮਹੀਨੇ ਇੰਤਜ਼ਾਰ ਕੀਤਾ। ਅਗਲੀ ਲੋਹੜੀ ਨੂੰ ਜਿਹੜੀ ਕਿਸ਼ਤ ਆਉਣੀ ਸੀ ਉਹ ਵੀ ਟੁੱਟ ਗਈ, ਦਰਬਾਰੇ ਨੇ ਉਹ ਵੀ ਕਿਸ਼ਤ ਨਹੀਂ ਦਿੱਤੀ। ਤੇ ਕਪੂਰ ਸਿੰਘ ਇੱਕ ਦੋ ਦਿਨ ਦੇ ਵਿੱਚ ਪੰਚਾਇਤ ਨੂੰ ਕਹਿਣ ਹੀ ਵਾਲਾ ਸੀ ਕਿ ਇੱਕ ਦਿਨ ਸਵੇਰੇ ਸਵੇਰੇ ਚਾਚੀ ਰਾਮ ਕੌਰ ਕਾਲਜਾ ਫੜੀ ਉਹਦੇ ਕੋਲ ਆਉਂਦੀ ਹੈ ਤੇ ਕਪੂਰ ਸਿੰਘ ਨੂੰ ਕਹਿੰਦੀ ਹੈ ਕਿ ਤੂੰ ਕੋਈ ਗੱਲ ਨਹੀਂ ਸੁਣੀ? ਕਹਿੰਦਾ ਨਾ ਚਾਚੀ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ। ਕਹਿੰਦੀ ਆਪਣਾ ਦਰਬਾਰਾ? ਕਹਿੰਦਾ ਦਰਬਾਰਾ? ਹਾਂ। ਕਹਿੰਦੀ ਉਹ ਤਾਂ ਉਹਨੂੰ ਤਾਂ ਨਮੂਨੀਆ ਹੋ ਗਿਆ, ਉਹ ਤਾਂ ਮੰਜੇ ਨਾਲ ਲੱਗਿਆ ਪਿਆ ਏ, ਠੰਡ ਦੀ ਕਹਿੰਦੀ ਸੀੜ ਦੇ ਵਿੱਚ ਆ ਗਿਆ ਉਹ। ਕਹਿੰਦਾ ਅੱਛਾ ਚਾਚੀ, ਮੈਂ ਤਾਂ ਤੇਥੋਂ ਸੁਣਿਆ ਏ। ਕਹਿੰਦੀ ਲੈ ਹੋਰ ਡਾਢਿਆ, ਤੈਨੂੰ ਪਤਾ ਹੀ ਨਹੀਂ ਇਸ ਗੱਲ ਦਾ। ਕਹਿੰਦਾ ਚਾਚੀ ਜਦੋਂ ਆਉਣਾ ਜਾਣਾ ਬੰਦ ਹੋ ਜਾਏ ਨਾ, ਫਿਰ ਕੰਧ ਓਹਲੇ ਪਰਦੇਸ ਹੋ ਜਾਂਦਾ ਏ। ਉਹ ਕਹਿੰਦੀ ਫਿਰ ਵੀ ਕੋਈ ਨਹੀਂ ਡੱਡ, ਇਹ ਤੇਰਾ ਨਹੁੰਆਂ ਨਾਲੋਂ ਮਾਸ ਕਦੇ ਅਲੱਗ ਨਹੀਂ ਹੁੰਦਾ ਗਾ। ਅਤੇ ਇਹ ਸੁਣ ਕਹਿ ਕੇ ਉਹ ਸੈਂਤ ਜਿਹੀ ਸੱਟ ਕੇ ਉਹ ਚਲੀ ਜਾਂਦੀ ਹੈ। ਦਰਬਾਰਾ ਜਦੋਂ ਬਿਮਾਰ ਹੋ ਜਾਂਦਾ ਹੈ ਤਾਂ ਕਪੂਰ ਸਿੰਘ ਸੋਚਦਾ ਹੈ ਕਿ ਮੈਂ ਕਿਵੇਂ ਕਰਾਂ। ਉਹ ਫਿਰ ਸੋਚੀ ਸੋਚੀ ਪੈਰ 'ਤੇ ਮਲਦਾ ਮਲਦਾ ਉਹਦੇ ਘਰੇ ਜਾ ਵੜਦਾ ਹੈ। ਘਰੇ ਜਦੋਂ ਜਾ ਵੜਦਾ ਹੈ, ਦਰਬਾਰਾ ਕੰਧ ਦੇ ਨਾਲ ਢੋਅ ਲਾ ਕੇ ਰਜਾਈ ਲੈ ਕੇ ਪਿਆ ਹੁੰਦਾ ਹੈ ਬਾਹਰ ਵਿਹੜੇ ਦੇ ਵਿੱਚ। ਅਤੇ ਕਪੂਰ ਸਿੰਘ ਜਦੋਂ ਉਹਨੂੰ ਦੇਖਦਾ ਹੈ ਤਾਂ ਖੜ੍ਹਿਆ ਦਾ ਖੜ੍ਹਿਆ ਰਹਿ ਜਾਂਦਾ ਹੈ। ਦਰਬਾਰਾ ਜਮਾਂ ਸੱਚੀ ਮੰਜੇ ਨੂੰ ਲੱਗ ਗਿਆ ਸੀ, ਉਹਦਾ ਰੰਗ ਕਾਲਾ ਹੋ ਗਿਆ ਸੀ, ਅੱਖਾਂ ਅੰਦਰ ਨੂੰ ਵੜ ਗਈਆਂ ਸੀ। ਅਤੇ ਉਹਦੀ ਜਦੋਂ ਵਹੁਟੀ ਦੇਖਦੀ ਹੈ ਕਪੂਰ ਸਿੰਘ ਨੂੰ, ਉਹ ਇੱਕ ਸਟੂਲ ਲਿਆ ਕੇ ਮੰਜੇ ਦੇ ਕੋਲ ਡਾਹ ਦਿੰਦੀ ਹੈ। ਪਰ ਜਿਹੜਾ ਕਪੂਰ ਸਿੰਘ ਹੈ ਉਹ ਮੰਜੇ ਦੀ ਬਾਹੀ 'ਤੇ ਬੈਠ ਜਾਂਦਾ ਹੈ ਅਤੇ ਬੈਠਦਾ ਹੋਇਆ ਦਰਬਾਰੇ ਨੂੰ ਕਹਿੰਦਾ ਹੈ ਕਿ ਹੋਰ ਭਾ ਦਰਬਾਰਾ ਸਿਆਂ, ਕੀ ਹਾਲ ਹੈ? ਦਰਬਾਰਾ ਉੱਠਣ ਦੀ ਕੋਸ਼ਿਸ਼ ਕਰਦਾ ਹੈ ਅਤੇ ਉਹਦਾ ਕਪੂਰ ਸਿੰਘ ਨੂੰ ਦੇਖ ਕੇ ਜਿਹੜਾ ਚਿੱਤ ਹੈ ਥੋੜ੍ਹਾ ਕਰਾਰ ਦੇ ਵਿੱਚ ਆ ਜਾਂਦਾ ਹੈ। ਉਹ ਕਹਿੰਦਾ ਕਿ ਠੀਕ ਹੈ ਬਾਈ ਕਪੂਰ ਸਿਆਂ। ਅਤੇ ਉਹ ਉੱਠਣ ਲੱਗਦਾ, ਕਹਿੰਦਾ ਨਾ ਨਾ ਤੂੰ ਪਿਆ ਰਹਿ, ਖੇਚਲ ਨਾ ਕਰ ਉੱਠਣ ਦੀ। ਅਤੇ ਉਹ ਦਰਬਾਰਾ ਬੋਲਦਾ ਕਿ ਕਬੂਰੀ ਕਮ ਕਮਜ਼ੋਰੀ ਜ਼ਿਆਦਾ ਆ ਗਈ ਹੈ। ਅਤੇ ਕਹਿੰਦਾ ਉਹ ਇਹ ਜਦੋਂ ਕਹਿੰਦਾ ਉਹਦਾ ਸਾਰਾ ਸਰੀਰ ਹੈ ਉਹਦਾ ਢਿੱਗ ਹਿੱਲਣ ਲੱਗ ਜਾਂਦਾ, ਕੰਬਣ ਲੱਗ ਜਾਂਦਾ ਹੈ। ਅਤੇ ਫਿਰ ਕਹਿੰਦਾ ਕਿ ਕੋਈ ਗੱਲ ਨਹੀਂ, ਚੁਗਾਠ ਬਚੇ ਰਹਿਣ, ਵਾਹਣ ਬਥੇਰੇ ਹੈ। ਅਤੇ ਫਿਰ ਕਹਿੰਦਾ ਇਲਾਜ ਕਿਹਦਾ ਚੱਲਦਾ ਹੈ? ਕਪੂਰ ਸਿੰਘ ਪੁੱਛਦਾ ਹੈ। ਅਤੇ ਦਰਬਾਰਾ ਕਹਿੰਦਾ ਇਲਾਜ, ਇਹ ਕਹਿ ਕੇ ਚੁੱਪ ਕਰ ਜਾਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਕਪੂਰ ਸਿੰਘ ਨੂੰ। ਕਪੂਰ ਸਿੰਘ ਆਪਣੀ ਜੇਬ ਦੇ ਵਿੱਚੋਂ ਦਸ ਰੁਪਏ ਦਾ ਨੋਟ ਕੱਢਦਾ ਹੈ ਅਤੇ ਦਰਬਾਰੇ ਦੀ ਜੇਬ ਦੇ ਵਿੱਚ ਰੱਖ ਦਿੰਦਾ ਹੈ। ਦਰਬਾਰਾ ਇਹ ਦੇਖ ਕੇ ਉਹਦਾ ਜਿਹੜਾ ਗਲੇਡੂ ਹੈ ਉਹ ਭਰਿਆ ਆਉਂਦਾ ਹੈ ਅਤੇ ਉਹ ਕਹਿੰਦਾ ਕਿ ਬਾਈ ਮੈਂ ਤਾਂ ਤੇਰੇ ਪਹਿਲਾਂ ਵੀ ਪੈਸੇ ਦੇਣੇ ਆ ਕੰਧ ਵਾਲੇ। ਉਹ ਕਹਿੰਦਾ ਕਿ ਉਹ ਪੈਸੇ ਤੂੰ ਦਿੰਦਾ ਰਹੀਂ, ਪਹਿਲਾਂ ਠੀਕ ਹੋ, ਪੈਸੇ ਕਿਤੇ ਸਾਲੇ ਨਾਲ ਚੱਲੇ ਆ। ਅਤੇ ਫਿਰ ਕਹਿੰਦਾ ਕਿ ਉਹਦੇ ਇਹ ਦੇਖ ਕੇ ਉਹ ਰੋਣ ਲੱਗ ਜਾਂਦਾ ਹੈ ਅਤੇ ਉਹਦੇ 'ਚ ਅਪਣੱਤ ਜਾਗ ਜਾਗ ਜਾਂਦੀ ਹੈ ਦਰਬਾਰੇ ਦੇ ਵਿੱਚ ਅਤੇ ਉਹਦਾ ਰੋਮ ਰੋਮ ਅਪ ਅਪਣੱਤ ਨਾਲ ਭਰ ਜਾਂਦਾ ਹੈ। ਅਤੇ ਉਹ ਕਪੂਰ ਨੂੰ ਕਹਿੰਦਾ ਕਿ ਐਤਕੀ ਬਾਂਸੋ ਦਾ ਵਿਆਹ ਦੇ ਦੇਈਏ ਸਿਆਲ ਨੂੰ, ਆਉਂਦੇ ਸਿਆਲ ਨੂੰ। ਅਤੇ ਉਹ ਕਹਿੰਦਾ ਦੇ ਦਿਓ, ਜਿਹੜਾ ਭਾਰ ਸਿਰੋਂ ਲੈ ਜੇ ਉਹ ਚੰਗਾ ਹੀ ਹੁੰਦਾ ਹੈ। ਅਤੇ ਕਹਿੰਦਾ ਤੂੰ ਆਏਂਗਾ? ਕਹਿੰਦਾ ਤੂੰ ਜਿਵੇਂ ਕਹੇਂਗਾ ਉੱਕਣ ਮੈਂ ਕਰ ਲੂੰਗਾ। ਅਤੇ ਦਰਬਾਰਾ ਉਹਦਾ ਹੱਥ ਫੜ ਕੇ ਕਪੂਰ ਸਿੰਘ ਦਾ ਕਹਿੰਦਾ ਕਿ ਬਾਈ ਮੈਥੋਂ ਗਲਤੀ ਹੋ ਗਈ, ਮੈਨੂੰ ਤਾਂ ਸਰਪੰਚ ਚੁੱਕ ਦਿੰਦਾ ਰਿਹਾ, ਨਹੀਂ ਮੈਂ ਕਿਹੜਾ ਤੇਰਾ ਦੋਸ਼ੀ ਸੀਗਾ। ਉਹ ਕਹਿੰਦਾ ਛੱਡ ਇਹਨਾਂ ਗੱਲਾਂ ਨੂੰ, ਉਹਨਾਂ ਗੱਲਾਂ 'ਚ ਕੀ ਪਿਆ, ਜੇ ਚਾਰ ਭਾਂਡੇ ਆ ਤਾਂ ਖੜਕਣਗੇ ਹੀ। ਅਤੇ ਦਰਬਾਰਾ ਰੋਣ ਲੱਗ ਜਾਂਦਾ ਹੈ, ਕਹਿੰਦਾ ਕਹਿੰਦਾ ਕਹਿ ਕੇ ਕਿ ਬਾਈ ਮੈਨੂੰ ਮਾਫ ਕਰ ਦੇ, ਤੇਰੇ ਬਿਨਾਂ ਮੈਂ ਕਾਸੇ ਜੋਗਾ ਨਹੀਂ।
ਤੇ ਕਪੂਰ ਸਿੰਘ ਉਹਦੇ ਵੱਲ ਦੇਖਦਾ ਏ, ਉਹਦਾ ਹੱਥ ਫੜਦਾ ਏ, ਹੱਥ ਘੁੱਟਦਾ ਏ ਤੇ ਕਹਿੰਦਾ, ਉਹ ਕੋਈ ਨਾ ਬਾਈ, ਮੈਂ ਤੇਥੋਂ ਬਾਹਰਾਂ ਥੋੜ੍ਹੀ ਐ। ਤੇ ਹੁਣ ਜਿਹੜੇ ਹੰਝੂ ਦੀਆਂ ਕਰਾਲਾਂ ਏ, ਉਹ ਕਪੂਰ ਸਿੰਘ ਦੇ ਚਿਹਰੇ ਤੇ ਪਰਲ ਪਰਲ ਚੱਲਣ ਲੱਗ ਪੈਂਦੀਆਂ। ਧੰਨਵਾਦ।